Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਐਂਡ ਅਸੀਂ ਇਹ ਵੀ ਦੱਸ ਦਈਏ ਕਿ ਸਾਡੇ ਜੋ ਪ੍ਰੋਗਰਾਮ ਦਾ ਸਮਾਂ ਸੀਮਾ ਹੈ 7:45 ਤੋਂ ਲੈ ਕੇ 9 ਵਜੇ ਤੱਕ ਹੈ। Thank you so much, so keep watching TV84। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੇ ਤੁਹਾਡੇ ਵਿਚਾਰ ਜਾਣਨੇ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਵਿਚਾਰ ਨੇ ਤੁਹਾਡੀਆਂ?
ਦੇਖੋ, ਪਿਛਲੇ ਹਫਤੇ ਦੇ ਇੱਕ ਪ੍ਰੋਗਰਾਮ 'ਚ ਅਸੀਂ ਦੱਸਿਆ ਸੀ ਕਿ ਕਿਵੇਂ ਅਮਰੀਕਾ ਦਾ ਡਿਫੈਂਸ ਸੈਕਟਰੀ ਔਰ ਫੋਰਨ ਅਫੇਅਰਸ, ਜਿਹਨੂੰ ਸੈਕਟਰੀ ਆਫ ਸਟੇਟ ਕਹਿੰਦੇ ਨੇ, ਉਹ ਦਿੱਲੀ ਪਹੁੰਚੇ ਨੇ ਔਰ ਜਿਹਨੂੰ 2+2 ਮੀਟਿੰਗ ਕਿਹਾ ਗਿਆ ਕਿ ਉੱਥੇ ਸੁਸ਼ਮਾ ਤੇ ਨਿਰਮਲਾ ਉਹਨਾਂ ਨੇ ਵੱਖੋ ਵੱਖਰੀ ਰੰਗ ਦੀਆਂ ਸਾੜੀਆਂ ਬੰਨ੍ਹ ਕੇ ਜਿਹੜਾ ਫੋਟੋ ਵੀ ਨਾਲ ਲੁਆਈ।
ਜੀ
ਔਰ ਅਸੀਂ ਇਹ ਕਿਹਾ ਸੀ ਕਿ ਵੀ ਇਹ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਵੀ ਕੀ ਰਿਹਾ। ਹੁਣ ਉਹਨਾਂ ਦਾ ਆਪਣੇ ਜਿਹੜੇ ਐਕਸਪਰਟ, ਇੱਕ ਸਾਬਕਾ ਐਮਬੈਸਡਰ ਔਰ ਈਵਨ ਟ੍ਰਿਬਿਊਨ ਐਡੀਟੋਰੀਅਲ, ਉਹ ਵੀ ਕਹਿੰਦੇ ਨੇ ਵੀ ਕੁਝ ਵੀ ਹੱਥ ਪੱਲੇ ਨਹੀਂ ਆਇਆ। ਰਾਦਰ ਉਹਨਾਂ ਦੇ ਹੈ "Uncle Sam's siren call: overcoming the hesitation of neighbourhood", ਕਿ ਵੀ ਇਹ ਅੰਕਲ ਸੈਮ ਨੇ ਕੁਝ ਨਹੀਂ ਪੱਲੇ ਪਾਇਆ। ਇਸੇ ਤਰ੍ਹਾਂ "Getting caught in spider's web", ਕਿ ਮੱਕੜੀ ਦੇ ਜਾਲ 'ਚ India ਫਸ ਰਿਹਾ। "India doesn't seem to have come away with much from the 2+2 dialogue", ਕਿ ਜਿਹੜਾ 2+2 ਡਾਇਲੌਗ ਹੋਇਆ, ਇਹ 'ਚੋਂ ਕੁਝ ਨਹੀਂ ਨਿਕਲਿਆ। ਪਰ ਇਹਦੇ ਵੱਲ ਜਾਣ ਤੋਂ ਪਹਿਲਾਂ, ਜਿਵੇਂ ਇਸ 'ਚ ਟ੍ਰਿਬਿਊਨ ਐਡੀਟੋਰੀਅਲ ਨੇ ਵੀ ਕਿਹਾ ਸੀ ਕਿ ਵੀ in the end of the day China ਦੇ ਨਾਲ ਭਾਰਤ ਨੂੰ ਕਿਸ ਕਿਸਮ ਦਾ ਰਿਲੇਸ਼ਨ ਰੱਖਣਾ, ਉਹ ਅਮਰੀਕਾ ਡਿਸਾਈਡ ਕਰਨਾ ਚਾਹੁੰਦਾ।
ਜੀ
ਔਰ ਕਿਉਂਕਿ ਹੁਣ ਨੇਬਰਹੁੱਡ ਦੇ ਵਿੱਚ ਪਾਕਿਸਤਾਨ ਔਰ ਈਰਾਨ, ਉਹਨਾਂ ਦੋਨਾਂ ਨੂੰ ਵੀ ਅਮਰੀਕਾ ਨੇ ਟਾਰਗੇਟ ਕੀਤਾ ਹੈ। ਪਾਕਿਸਤਾਨ ਤੇ ਪ੍ਰੈਸ਼ਰ ਬਿਲਡ ਕਰਦੇ ਨੇ ਤਾਂ ਕਿ ਅਫਗਾਨਿਸਤਾਨ 'ਚ ਉਹਨਾਂ ਦੀ ਉਂਗਲ ਜਿਹੜੀ ਹੈ ਵਿੱਚ ਫਸੀ ਰਹੇ ਇਨ ਦਾ ਪਾਈ, ਜਿੱਥੇ ਉਹ ਲੜਾਈ ਹਾਰ ਚੁੱਕੇ ਨੇ।
ਜੀ
ਔਰ ਈਰਾਨ ਦੇ ਉੱਤੇ ਦਬਾਅ ਬਣਾਉਣ ਲਈ ਜਿਹੜੀਆਂ ਸੈਂਕਸ਼ਨਸ ਨੇ ਇਕਨੋਮਿਕਲ, ਉਹ ਸ਼ੁਰੂ ਅਕਤੂਬਰ 3-4 ਤੋਂ ਹੋਣੀ ਹੈ ਔਰ ਉਹਦੇ ਤੋਂ ਵੀ India ਨੂੰ ਕਾਫੀ ਕਰੂਡ ਉੱਥੋਂ ਮਿਲਦਾ ਹੈ ਔਰ ਇਹ ਇਰਾਨੀਅਨ ਕਰੰਸੀ 'ਚ ਡੀਲ ਕਰਦੇ ਨੇ, ਉਹ ਇੰਡੀਅਨ ਰੂਪੀ 'ਚ ਡੀਲ ਕਰਦੇ ਨੇ, ਉਹਨੂੰ ਵੀ ਇਹ ਬੰਦ ਕਰਨਾ ਚਾਹੁੰਦੇ ਨੇ। ਸੋ ਇਹਨਾਂ ਨੂੰ ਇਹ ਸੀ ਕਿ ਜੀ ਸਾਨੂੰ ਜਿਹੜਾ ਉਹਦੇ ਚੋਂ ਐਕਸੈਪਸ਼ਨ ਮਿਲ ਜਾਏ ਵੀ ਅਸੀਂ ਈਵਨ ਰਸ਼ੀਆ ਦੇ ਨਾਲ S-400 ਜਿਹੜੇ 6 ਬਿਲੀਅਨ ਡਾਲਰ ਦੇ ਇਹ ਖਰੀਦ ਰਹੇ ਨੇ ਮਿਜ਼ਾਈਲਾਂ।
ਜੀ
ਸੋ ਉਸ ਸਾਰੇ ਚੋਂ ਅਮਰੀਕਾ ਨੇ ਕੋਈ ਕੰਸੈਸ਼ਨ ਨਹੀਂ ਦਿੱਤਾ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਨੇਬਰਸ ਦੇ ਨਾਲ ਆਪਣਾ ਡਿਸਟੈਂਸ ਰੱਖੋ। ਔਰ ਜ਼ਾਹਰ ਹੈ ਵੀ ਜਿਵੇਂ ਮੈਂ ਅਕਸਰ ਕਹਿੰਦਾ ਵੀ ਚਾਈਨਾ ਦਾ ਇੱਕ ਆਪਣਾ ਢੰਗ ਹੁੰਦਾ ਹੈ ਰਿਐਕਟ ਕਰਨ ਦਾ। ਚਾਈਨਾ ਨੇ ਇਹਦੇ ਤੇ ਅਜੇ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ, ਲੇਕਿਨ ਨੇਪਾਲ, ਜਿਹਦੇ ਨਾਲ ਭਾਰਤ ਦਾ ਕਿੰਨੇ ਹਜ਼ਾਰ ਮੀਲ ਬਾਰਡਰ ਲੱਗਦਾ ਹੈ, ਲੈਂਡ ਲੌਕਡ ਕੰਟਰੀ ਹੈ। ਕਦੇ ਨੇਪਾਲ ਬਾਰੇ ਸੀ ਕਿ ਜੀ ਕਲਕੱਤੇ ਤੋਂ ਟਰੱਕ ਆਉਂਦੇ ਨੇ ਤਾਂ ਉਹਨਾਂ ਦੇ ਚੁੱਲ੍ਹੇ ਤੇ ਰੋਟੀ ਪੱਕਦੀ ਹੈ।
ਜੀ
ਪਰ ਪਿਛਲੇ ਪੀਰੀਅਡ 'ਚ ਕਿਵੇਂ India ਦੀ ਸਟੂਪਿਡ ਫੋਰਨ ਪਾਲਿਸੀ ਨੇ, ਇਹਨਾਂ ਦੀ ਹੰਕਾਰ ਦੀ ਲਾਈਨ ਨੇ ਕਿਸ ਹੱਦ ਤੱਕ ਕੀਤਾ ਕਿ ਨੇਪਾਲ ਦੁਨੀਆ ਦੇ ਵਿੱਚ ਇੱਕੋ ਇੱਕ ਹਿੰਦੂ ਨੇਸ਼ਨ ਸੀ ਜਿਹੜਾ ਡਿਕਲੇਅਰਡਲੀ ਹਿੰਦੂ ਨੇਸ਼ਨ ਸੀ। ਯੂਐਨ ਦੇ ਵਿੱਚ ਵੀ ਉਸ ਨੂੰ ਜਿਹੜਾ ਉਹਨਾਂ ਨੇ ਆਪਣੇ ਰੱਖਿਆ ਹੋਇਆ। ਪਰ ਇਹਨਾਂ ਦੀਆਂ ਨੀਤੀਆਂ ਦੇ ਥੱਲੇ ਇਹ ਹੋਇਆ, ਜਿਉਂ-ਜਿਉਂ ਇਹਨਾਂ ਦੀ ਇੰਟੈਲੀਜੈਂਸ ਏਜੰਸੀ ਰਾ ਨੇ ਇੰਟਰਫੀਅਰ ਕੀਤਾ, ਚਾਈਨਾ ਦੇ ਵਿੱਚ ਜਿਹੜੇ ਮਾਓਇਸਟ ਹੌਲੀ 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 ਹਕੂਮਤ ਚ ਆਏ, ਹੁਣ ਉਹਨਾਂ ਦੀ ਪੂਰੀ ਹਕੂਮਤ ਬਣੀ ਹੈ। ਉਹਨਾਂ ਨੇ ਕਨਸਟੀਟਿਊਸ਼ਨ ਚੋਂ ਪਹਿਲਾਂ ਤਾਂ ਕੱਢਿਆ ਵੀ ਉਹਨਾਂ ਨੇ ਕਿਹਾ ਅਸੀਂ ਕੋਈ ਹਿੰਦੂ ਨੇਸ਼ਨ ਨਹੀਂ ਹੈਗੇ, ਅਸੀਂ ਸੈਕੂਲਰ ਮੁਲਕ ਹੈ।
ਜੀ।
ਔਰ ਫਿਰ ਉਹਨਾਂ ਨੇ ਜਿਵੇਂ ਇੰਡੀਅਨ ਇਨਫਲੂਐਂਸ ਖਤਮ ਕੀਤਾ ਹੈ। ਹੁਣ ਹਾਲਤ ਇਹ ਹੈ ਵੀ ਪਿਛਲੇ ਦਿਨਾਂ 'ਚ ਮਿਸਟਰ ਓਲੀ, ਜਿਹੜੇ ਨੇਪਾਲ ਦੇ ਪ੍ਰਾਈਮ ਮਿਨਿਸਟਰ ਨੇ, ਉਹ ਚਾਈਨਾ ਦੇ ਦੌਰੇ ਤੇ ਗਏ ਔਰ ਜਿਹੜੀਆਂ ਚਾਈਨਾ ਦੀਆਂ ਚਾਰ ਪੋਰਟਸ ਨੇ ਪ੍ਰੋਮੀਨੈਂਟ, ਉਹ ਖੋਲ੍ਹ ਦਿੱਤੀਆਂ ਚਾਈਨਾ ਨੇ। ਉਹਨਾਂ ਨੇ ਨੇਪਾਲ ਨੂੰ ਕਿਹਾ ਕਿ ਵੀ ਤੁਸੀਂ ਇਹਦੇ ਰਾਹੀਂ ਟ੍ਰੇਡ ਕਰ ਸਕਦੇ ਹੋ, ਹਾਲਾਂਕਿ ਕਈ ਹਜ਼ਾਰ ਮੀਲ ਹੈ ਦੂਰ ਪੈਂਦੀਆਂ ਨੇ, ਭਾਰਤ ਵਾਲਾ ਨੇੜੇ ਸੀ ਕੰਮ।
ਜੀ।
ਪਰ ਉਹਨਾਂ ਨੇ ਹੁਣ ਤੱਕ ਨੇਪਾਲ ਇਸ ਲਈ ਫਸਿਆ ਹੋਇਆ ਸੀ ਭਾਰਤ ਦੇ ਚੁੰਗਲ 'ਚ ਕਿ ਉਹਨਾਂ ਕੋਲ ਕੋਈ ਅਲਟਰਨੇਟ ਨਹੀਂ ਸੀ। ਔਰ ਜਿਵੇਂ ਚਾਈਨਾ ਦੀ ਮੁਹਾਰਤ ਹੈ, ਜੇ ਉਹਨਾਂ ਨੇ ਬੀਜਿੰਗ ਟੂ ਲਹਾਸਾ, ਤਿੱਬਤ ਦੀ ਰਾਜਧਾਨੀ 'ਚ ਬੁਲੇਟ ਟ੍ਰੇਨ ਬਣਾਈ ਹੈ ਜਿਹੜੀ ਹਜ਼ਾਰਾਂ ਮੀਲ ਪਹਾੜਾਂ 'ਚ ਔਰ ਇੰਨੀ ਪਪੂਲਰ ਹੈ, 3 ਸਾਲ ਦੀ ਉਹਦੀ ਬੁਕਿੰਗ ਹੈ, ਜੇ ਤੁਸੀਂ ਜਾਣਾ 3 ਸਾਲ ਬਾਅਦ ਤੁਹਾਨੂੰ ਟਿਕਟ ਮਿਲਦੀ ਹੈ।
ਜੀ।
ਤੇ ਉਹਨਾਂ ਲਈ ਨੇਪਾਲ ਦੇ ਵਿੱਚ ਉਹਨਾਂ ਨੇ ਕਿਹਾ ਨੇਪਾਲ ਨੂੰ ਵੀ ਤੁਸੀਂ ਇਨਫਰਾਸਟ੍ਰਕਚਰ ਡਿਵੈਲਪ ਕਰੋ, ਅਸੀਂ ਤੁਹਾਨੂੰ ਕਰਕੇ ਦਿੰਦੇ ਹਾਂ। ਔਰ ਇਹ ਜਿਹੜਾ ਅਮਰੀਕਾ ਦੇ ਨਾਲ ਭਾਰਤ ਨੇ ਬਿਲਕੁਲ ਗਿਟਮਿਟ ਕਰਕੇ ਚਾਈਨਾ ਨੂੰ ਜਿਹੜਾ ਉਹ ਅਫੈਂਡ ਕੀਤਾ ਹੋਇਆ, ਉਹਦਾ ਜਵਾਬ ਚਾਈਨਾ ਨੇ ਨੇਪਾਲ ਰਾਹੀਂ ਦਿੱਤਾ ਹੈ। ਹੁਣ ਇੱਕ ਇਹਨਾਂ ਨੂੰ ਇਹ ਬਿਮਸਟੈਕ ਮਿਲਟਰੀ ਡਰਿਲ ਕਹਿੰਦੇ ਨੇ, ਉਹ ਨੇਪਾਲ ਦੇ ਨਾਲ ਹੁੰਦੀਆਂ ਨੇ India ਦੀਆਂ ਲਗਾਤਾਰ, ਔਰ ਐਤਕੀ ਪੂਨੇ ਰੱਖੀਆਂ ਹੋਈਆਂ ਸੀ।
ਜੀ।
ਇਹਨਾਂ ਦੀ ਐਡਵਾਂਸ ਟੀਮ ਵੀ ਨੇਪਾਲ ਆਰਮੀ ਦੀ ਆ ਗਈ ਸੀ ਉਸ ਦੇ ਲਈ। ਔਰ ਅੱਜ ਜਿਹੜੀ ਮੇਨ ਖਬਰ ਜਿਹਨੇ ਇਹਨਾਂ ਨੂੰ ਬਿਲਕੁਲ ਰੈਟਲ ਕਰਕੇ ਰੱਖ ਦਿੱਤਾ ਹੈ, "Insult to injury, Nepal to now join military drill with China." Nepal ਨੇ ਕਿਹਾ ਜੀ ਇਹ ਜਿਹੜੀ ਤੁਹਾਡੀ ਬਿਮਸਟੈਕ ਮਿਲਟਰੀ ਟ੍ਰੇਨਿੰਗ ਹੈ, ਜਿਹਨੂੰ ਤੁਸੀਂ ਸਾਰਕ ਦਾ ਆਪੋਜ਼ਿਟ ਬਣਾਉਣਾ ਚਾਹੁੰਦੇ ਹੋ, ਕਿਉਂਕਿ ਹੁਣ 2018 ਚ ਨੇਪਾਲ ਹੋਸਟ ਹੈ, ਜਿਹੜੀ ਸਾਊਥ ਏਸ਼ੀਅਨ ਰੀਜਨਲ ਕਾਨਫਰੰਸ ਮੁਲਕਾਂ ਦੀ ਮੀਟਿੰਗ ਹੁੰਦੀ ਹੈ, ਉਹ ਹੋਸਟ ਨੇਪਾਲ ਨੇ ਕਰਨਾ ਹੈ। 2016 ਚ ਪਾਕਿਸਤਾਨ ਚ ਸੀ, India ਨੇ ਕੋਆਪਰੇਟ ਨਹੀਂ ਕੀਤਾ, ਪਾਕਿਸਤਾਨ 'ਚ ਨਹੀਂ ਹੋ ਸਕੀ।
ਜੀ।
ਸੋ ਨੇਪਾਲ ਨੇ ਔਰ ਇਹ ਜਿਹੜੀ ਇਸ ਨੂੰ ਜਿਹੜਾ ਇਹ ਬਿਮਸਟੈਕ ਕਹਿੰਦੇ ਨੇ, ਐਕਸਕਲੂਸਿਵ ਟੈਰਰਿਜ਼ਮ ਤੇ ਫੋਕਸਡ ਸੀ ਇਹਨਾਂ ਦੀ, ਪਾਕਿਸਤਾਨ ਨੂੰ ਘੇਰਨ ਦੀ ਲਾਈਨ ਸੀ। ਨੇਪਾਲ ਨੇ ਐਨ ਮੌਕੇ ਤੇ, ਜਦੋਂ ਕਿ ਉਹਨਾਂ ਦੇ ਜਿਹੜੀ ਪਾਰਟੀ ਐਡਵਾਂਸ ਪਹੁੰਚ ਚੁੱਕੀ ਸੀ, ਉਹਨਾਂ ਨੇ ਕਿਹਾ ਜੀ ਅਸੀਂ ਇਹਦੇ 'ਚ ਬਿਲਕੁਲ ਨਹੀਂ ਆ ਰਹੇ। ਔਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਜੀ ਵੀ ਅਸੀਂ ਇਸ ਮੰਥ ਐਂਡ ਦੇ ਉੱਤੇ ਚਾਈਨਾ ਦੇ ਨਾਲ ਜਿਹੜੀ 12 ਰੋਜ਼ਾ ਉਹਨਾਂ ਦੇ ਨਾਲ ਅਸੀਂ ਮਿਲਟਰੀ ਡਰਿਲ ਜਿਹੜੀ ਹੈ ਉਹ ਕਰ ਰਹੇ ਹਾਂ। ਹੁਣ ਇਹ ਸਟਾਈਲ ਹੈ ਚਾਈਨਾ ਦਾ ਕਿ ਵੀ ਉਹਨਾਂ ਨੇ ਨੇਪਾਲ ਰਾਹੀਂ ਜਵਾਬ ਦਿੱਤਾ ਵੀ ਹੋਰ ਵੜੋ ਅੰਕਲ ਸੈਮ ਦੀ ਕੱਛ 'ਚ ਤੇ ਤੁਹਾਡਾ ਜਿਹੜਾ ਅਸੀਂ ਆ ਕਰਦੇ।
ਜੀ।
ਔਰ ਇਹਨਾਂ ਦੀ ਮੇਨ ਇਹਨਾਂ ਦੀ ਟਾਈਮਜ਼ ਆਫ India ਦੀ ਖਬਰ ਹੈ ਕਿ ਵੀ ਇਹ ਜਿਹੜਾ "Nepal's decision to pull out of the joint BIMSTEC military drill in Pune couldn't have come at a worse time for India, with the Nepal army set to participate in a 12-day long military exercise with China later this month. Nepal's army spokesperson Brigadier General Gokul Bhandari told Times of India on Monday that the second such joint exercise with China, Sagarmatha Friendship 2, was going to take place from September 17 to September 28th in Chengdu. The main focus of the exercise is going to be on counter-terror operations. ਕਿ ਵੀ ਇਹ ਸਾਡਾ ਮੇਨ ਫੋਕਸ ਹੋਏਗਾ।
ਜੀ।
ਔਰ ਇਹ ਜਿਹੜਾ Nepal's first such joint exercise with China took place in April last year, leading to concerns in India over growing security cooperation between Nepal and its northern neighbor. ਅਜੇ ਅਪ੍ਰੈਲ ਚੋਂ ਪਹਿਲੀ ਐਕਸਰਸਾਈਜ਼ ਕਰਕੇ ਹਟੇ ਨੇ, ਉਹਨਾਂ ਨੇ ਦੂਜੀ ਰੱਖ ਲਈ ਹੈ। The second Nepal-China joint exercise will come days after the Nepal government directed its military to withdraw from the first ever joint military drill by BIMSTEC countries. ਜਿਹੜੀਆਂ BIMSTEC countries ਸੀ, ਉਹ ਚੋਂ withdraw ਕਰਕੇ ਔਰ ਉਹਨਾਂ ਨੇ ਕਿਹਾ ਕਿ ਵੀ ਜੀ, ਕਾਠਮੰਡੂ ਨੇ ਕਿਹਾ ਕਿ we are not particularly pleased with attempts by India to boost security and defense cooperation within BIMSTEC, ਕਿ ਵੀ ਉਹਦਾ ਪਰਪਸ ਹੋਰ ਸੀ BIMSTEC ਦਾ, India ਉਹਦੇ ਚੋਂ ਆਪਣਾ ਫਾਇਦਾ ਕੱਢ ਰਿਹਾ।
ਜੀ।
India though is still smarting from Nepal's decision to withdraw at the last moment from the BIMSTEC exercise when an advanced military team from Kathmandu had already landed in India, and the exercise with China is unlikely to soothe nerves here. ਫਿਰ ਉਹਨਾਂ ਦਾ ਕੰਵਲ ਸਿੱਬਲ ਹੈ, ਜਿਹੜਾ ਫੋਰਨ ਸੈਕਟਰੀ ਰਿਹਾ, ਉਹਨੇ ਇਹ ਕਿਹਾ ਜੀ ਕਿ ਵੀ ਇਹ according to Sibal, it is unfortunate that Nepal gets satisfaction in provoking India need, ਕਿ ਸਾਨੂੰ ਤੁਸੀਂ ਭਾਰਤ ਨੂੰ ਖਾਮਖਾ ਜਿਹੜਾ ਹੈ ਉਹ ਪ੍ਰਵੋਕ ਕਰ ਰਹੇ ਹੋ, ਸਾਨੂੰ ਭੜਕਾ ਰਹੇ ਹੋ।
ਜੀ।
By taking such inconsiderate steps, they will alienate Indian opinion more and the cost will be felt when Nepal faces a crisis in the future. They have to nurture the India relationship, not create. ਇਹ ਸਿੱਬਲ ਕਹਿ ਰਿਹਾ ਕਿ ਜੀ ਅੱਛਾ, ਤੁਸੀਂ ਸਾਨੂੰ ਛੱਡ ਰਹੇ ਹੋ, ਫਿਰ ਜਦੋਂ ਕੱਲ ਨੂੰ ਤੁਹਾਨੂੰ ਮੁਸੀਬਤ, ਅੱਗੇ ਤੁਸੀਂ ਕਿਹੜਾ ਉੱਥੇ ਅਰਥਕੁਏਕ ਆਇਆ, ਉਹਨਾਂ ਨੇ ਹੈਲਪ ਮੰਗੀ, ਤੁਸੀਂ ਉੱਥੇ ਰਾਅ ਦੇ ਏਜੰਟ ਭੇਜ ਦਿੱਤੇ 80%, ਉਹਨਾਂ ਨੇ ਕਿਹਾ ਗੈਟ ਆਊਟ, ਸਾਰੇ ਕੱਢ ਕੇ ਬਾਹਰ ਮਾਰੇ।
ਜੀ।
ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡੀ ਮਦਦ ਦੀ ਕੋਈ ਲੋੜ ਨਹੀਂ, ਅਸੀਂ ਉਹ ਜਿਹੜਾ ਉਹ ਤੁਹਾਡੇ ਤੋਂ ਪਹਿਲਾਂ ਹੀ ਅੱਕੇ ਹੋਏ ਹਾਂ। ਨਹੀਂ, ਉਹਨਾਂ ਦਾ ਸਿਵਲ ਐਡਮਿਨਿਸਟ੍ਰੇਸ਼ਨ ਬਣਨ ਤੇ ਆਇਆ, ਤੁਸੀਂ ਉੱਥੇ ਉਹ ਮੇਧਾਵੀ ਕਿ ਕਿਹੜੇ ਲੋਕ ਨੇ ਬਿਹਾਰ ਦੇ ਜ਼ਿਲ੍ਹਿਆਂ ਦੇ, ਉਹਨਾਂ ਤੋਂ ਤੁਸੀਂ ਰਿਬੈਲੀਅਨ ਕਰਵਾ ਦਿੱਤਾ। ਸੋ ਉਹਨਾਂ ਨੂੰ, ਨੇਪਾਲ ਨੂੰ ਪਤਾ ਹੈ, ਉਹਨਾਂ ਨੂੰ ਹੈ ਕਿ ਵੀ ਹੁਣ ਇਹਨਾਂ ਨੂੰ ਤੁਸੀਂ ਬਾਹਰ ਹੀ ਰੱਖੋ। ਸੋ ਇਹ ਲੰਬੀ ਚੌੜੀ ਖਬਰ ਹੈ, ਪਰ ਜ਼ਾਹਰ ਹੈ ਕਿ ਮਿਸਟਰ ਓਇਲੀ ਜਿਹੜੇ ਨੇ, ਉਹਨਾਂ ਨੇ ਬੜੀ ਕਲੀਅਰਲੀ ਕਿਹਾ ਕਿ ਵੀ A source in Kathmandu also said India must stop looking at BIMSTEC as an alternative to SAARC. To focus on terrorism is one thing, but to participate in a joint military exercise quite another. The government as well as the opposition was unsure if BIMSTEC was meant for an exercise like that. ਉਹਨਾਂ ਨੇ ਮਤਲਬ India ਨੂੰ ਟਰੈਸ਼ ਕਰਕੇ ਔਰ ਇਹ ਵਿਦਇਨ ਇਹ 2+2 ਨਿਰਮਲਾ ਔਰ ਸੁਸ਼ਮਾ ਨਾਲ ਮੁਲਾਕਾਤ ਤੋਂ ਇੱਕਦਮ ਬਾਅਦ, ਔਰ ਦਰਸ਼ਕ ਫਾਈਲ ਫੋਟੋ ਹੈ ਇਹਨਾਂ ਦੀ ਦੈਨਿਕ ਭਾਸਕਰ ਦੀ ਦੇਖ ਰਹੇ ਨੇ, ਸਮਾਰਟ ਨੇਪਾਲੀ ਸੋਲਜਰ ਜਿਹੜੇ ਜਿਨ੍ਹਾਂ ਨੇ ਦੁਨੀਆ 'ਚ ਆਪਣੀ ਬਹਾਦਰੀ ਦਾ ਹਮੇਸ਼ਾ ਸਿੱਕਾ ਜਮਾਇਆ।
ਜੀ
ਔਰ ਜਿਹੜਾ ਮੈਂ ਆਲਰੇਡੀ ਗੱਲ ਕੀਤੀ ਹੈ ਵੀ ਜਿਹੜੀ ਇਹਨਾਂ ਦੀ 2+2 ਕਾਨਫਰੰਸ ਦੀ ਟੋਟਲ ਫੇਲਿਅਰ ਹੈ, ਉਹ ਈਵਨ ਟ੍ਰਿਬਿਊਨ ਨੇ ਆਪਣੇ ਐਡੀਟੋਰੀਅਲ ਦੇ ਵਿੱਚ ਐਡਮਿਟ ਕੀਤਾ। ਉਹਨਾਂ ਨੇ ਕਿਹਾ ਕਿ ਜੀ ਕੌਮ ਕਾਸਾ ਵਾਲਾ ਐਗਰੀਮੈਂਟ ਹੋਇਆ ਔਰ ਮੇਜਰ ਡਿਫੈਂਸ ਪਾਰਟਨਰ ਜ਼ਰੂਰ India ਨੂੰ ਬਣਾਤਾ, ਉਹ ਵੀ ਆਪਣਾ ਸੌਦਾ ਵੇਚਣ ਨੂੰ, ਪਰ ਉਹ H1B ਵੀਜ਼ੇ ਦਾ ਕੰਸਰਨ ਹੋਏ, ਈਰਾਨ ਰਸ਼ੀਆ ਨਾਲ ਟ੍ਰੇਡ ਕਰਨ ਲਈ ਐਕਸੈਪਸ਼ਨ ਦੀ ਗੱਲ ਹੋਏ, ਔਰ neither was able to take the US pressure off its back for opening its market to the Wall Street's financial juggernaut.
ਜੀ
ਉੱਥੇ ਵੀ ਕੋਈ ਨਹੀਂ। ਉਹ ਅਮਰੀਕਨ ਨੂੰ ਉਹਨਾਂ ਨੇ ਜਿਹੜੇ ਦੋਨੋਂ ਹੀ ਸੀ, ਉਹਨਾਂ ਨੇ ਬਾਰ-ਬਾਰ ਕਿਹਾ ਕਿ ਜੀ ਫੇਅਰ ਟਰਾਂਸਪੇਰੈਂਟ ਜਿਹੜੀ ਹੈ ਉਹ ਪਾਲਿਸੀ ਉਹ ਹੋਣੀ ਚਾਹੀਦੀ ਹੈ ਟ੍ਰੇਡ ਦੇ ਮਾਮਲੇ 'ਚ ਬੋਥ ਵੇ। ਉਹਦਾ ਮਤਲਬ ਇਹ ਹੈ ਵੀ ਜਿਹੜੀਆਂ ਉਹਨਾਂ ਨੇ ਟੈਰਿਫਸ ਲਾਈਆਂ ਉਹ ਵੀ ਲੱਗੀਆਂ ਰਹਿਣਗੀਆਂ। ਔਰ ਇਹਦੇ 'ਚ ਤੇ ਕਾਫੀ ਡੀਟੇਲ ਆਰਟੀਕਲ ਮੈਂ ਪੜ੍ਹ ਨਹੀਂ ਸਕਾਂਗਾ। ਇਹ ਐਕਸ ਐਮਬੈਸਡਰ ਰਹੇ ਨੇ MK Bhadar Kumar, "Getting caught in spider's web", ਮੱਕੜੀ ਦੇ ਜਾਲ 'ਚ India ਫਸ ਗਿਆ ਔਰ India doesn't seem to have come away with much from 2+2 dialogue.
ਜੀ
ਔਰ ਉਹਨਾਂ ਨੇ ਜਿਹੜੀ ਇਸ ਆਰਟੀਕਲ 'ਚ ਵੀ ਸੁਸ਼ਮਾ ਸਵਰਾਜ ਦੇ ਮੂੰਹ ਦੇ ਉੱਤੇ ਜਿਹੜੀ ਹੈ ਉਹ ਉਂਗਲ ਰੱਖੀ ਹੋਈ ਹੈ ਕਿ ਵੀ ਹੁਣ ਚੁੱਪ ਰਹੋ, ਵੀ ਸਾਡੇ ਨਾਲ ਕੀ ਬੀਤਿਆ, ਅੰਦਰ ਵੜ ਕੇ ਕਿਵੇਂ ਉਹਨਾਂ ਨੇ ਸਾਨੂੰ ਕੁੱਟਿਆ। ਉਹ ਜ਼ਾਹਰ ਹੈ ਵੀ ਕੁਝ ਵੀ ਨਹੀਂ ਨਿਕਲਿਆ ਹੈ ਉਹਦੇ ਚੋਂ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਪਤਾ ਨਹੀਂ ਵੀ India ਨੂੰ ਉਹਨੇ ਕਿਹਾ ਵੀ ਕੀ ਹੋਇਆ ਵੀ ਇਹਦੀ ਬਿਲਕੁਲ ਪਾਲਿਸੀਜ਼ ਜਿਹੜੀਆਂ ਨੇ, things are back to where they were in a priority history in September 2014, when a new foreign policy trajectory was dramatically launched with a road show at Madison Square Garden in Manhattan, New York. ਉਹਨੇ ਕਿਹਾ ਜੀ 2014 ਜਦੋਂ ਮੋਦੀ ਬਣਿਆ, ਜਿਵੇਂ ਉਹਨੇ ਜਾ ਕੇ ਮੈਡੀਸਨ ਸਕੁਅਰ ਗਾਰਡਨ ਹਰ ਇੱਕ ਦੇ ਗਲ ਨਾਲ ਲੱਗ ਕੇ ਉਹਨੂੰ ਲੱਗਿਆ ਜੀ ਨਵੀਂ ਫੋਰਨ ਪਾਲਿਸੀ।
ਜੀ
ਉਹਨੇ ਕਿਹਾ ਜੀ 4 ਸਾਲ ਬਾਅਦ ਫੋਰਨ ਪਾਲਿਸੀ ਜਿਹੜੀ ਹੈ ਉਹ ਇਹਨਾਂ ਨੂੰ ਇਹਨੇ ਬਿਲਕੁਲ ਪੁਸ਼ ਕਰਕੇ ਰੱਖ ਦਿੱਤਾ ਹੈ। ਅੱਜ ਉਹ ਰਸ਼ੀਆ ਨਾਲ S-400 missile deal ਹੋਏ, ਇਰਾਨੀਅਨ ਆਇਲ ਦੀ ਹੋਏ, ਲੂਮਿੰਗ ਟ੍ਰੇਡ ਡਿਸਪਿਊਟ ਹੋਣ, H1B visa ਹੋਏ, ਅਮਰੀਕਨ ਜਿਹੜੇ ਨੇ ਉਹ ਬਿਲਕੁਲ ਆਪਣੇ ਮੌਕਫ ਦੇ ਉੱਤੇ ਖੜੇ ਨੇ।
ਜੀ
ਔਰ ਈਵਨ ਵਪਾਰ ਦੇ ਮਾਮਲੇ ਦੇ as for trade the wriggle room is nil. ਔਰ ਉਹਦੇ ਚ ਉਹਨਾਂ ਨੇ ਕਿਹਾ very straightforward, free, fair and reciprocal. American ਉਹਨਾਂ ਨੇ ਕਿਹਾ ਟ੍ਰੇਡ ਜਿਹੜੀ ਹੈ ਫ੍ਰੀ, ਫੇਅਰ ਐਂਡ ਰੈਸੀਪ੍ਰੋਕਲ। ਇਹ ਨਹੀਂ ਹੈ ਵੀ ਅਸੀਂ ਤੁਹਾਡੇ ਟੈਰਿਫ ਨਾ ਲਾਈਏ ਤੇ ਤੁਸੀਂ ਟੈਰਿਫ ਲਾਓ, ਸਾਡੇ ਲਈ ਮਾਰਕੀਟ ਖੋਲੋ ਸਾਰੀ ਭਾਰਤ ਦੀ।
ਬਿਲਕੁਲ
ਔਰ ਉਹਨਾਂ ਨੇ ਕਿਹਾ ਕਿ ਵੀ ਇਹਦੇ ਚੋਂ ਕੁਝ ਵੀ ਨਹੀਂ ਹੈ ਜਿਹੜਾ ਇਹਨਾਂ ਨੇ ਸਾਈਨ ਵੀ ਕੀਤਾ ਹੈ, ਨਥਿੰਗ ਹੈਜ਼ ਕਮ ਆਊਟ। ਸਿਰਫ ਇਹੀ ਦੇਖਣ ਵਾਲੇ ਉਹਨੇ ਕਿਹਾ ਵੀ ਇਹ ਕੀ ਸਮਝ ਨਹੀਂ ਆਉਂਦੀ ਹੈ, the Modi government seems blithely unaware that India lives in its region with the two great revisionist powers that the US regards as posing existential threats, China and Russia, and two neighbors, Iran and Pakistan, whom Washington plans to encircle. Prudence demands that India keeps out of the spider's web. ਕਿ ਅਮਰੀਕਾ ਦਾ ਤਾਂ ਨਿਸ਼ਾਨਾ ਬਿਲਕੁਲ ਕਲੀਅਰ ਹੈ, ਉਹ ਉੱਥੇ ਦੋ ਆਪਣੀਆਂ ਹੋਸਟਾਈਲ ਪਾਵਰ ਸਮਝਦਾ ਹੈ, ਚਾਈਨਾ ਔਰ ਰਸ਼ੀਆ, ਜਿਨ੍ਹਾਂ ਨੂੰ ਕਰਟੇਲ ਕਰਨਾ ਹੈ, ਔਰ ਪਾਕਿਸਤਾਨ ਔਰ ਈਰਾਨ ਜਿਹੜੇ ਨੇ ਉਹ ਦੋ ਨੇਬਰ ਜਿਨ੍ਹਾਂ ਨੂੰ ਉਹ ਘੇਰਨਾ ਚਾਹੁੰਦਾ ਹੈ, ਔਰ ਭਾਰਤ ਜਿਹੜਾ ਉਹ ਉਸ ਜਾਲ ਦੇ ਵਿੱਚ ਫਸ ਰਿਹਾ ਉਹਨਾਂ ਦੇ ਲਈ, ਔਰ ਇਨ ਰਿਟਰਨ ਇਹਨਾਂ ਦੇ ਪੱਲੇ ਕੁਝ ਨਹੀਂ ਹੈ।
ਜੀ।
ਸੋ ਅਸੀਂ ਜਿਵੇਂ ਪਹਿਲਾਂ ਹੀ ਕਿਹਾ ਸੀ ਕਿ ਵੀ ਅਸੀਂ ਦੱਸਾਂਗੇ ਕਿ ਵੀ ਸੁਸ਼ਮਾ ਤੇ ਨਿਰਮਲਾ ਨੂੰ ਕੀ ਮਿਲਿਆ। ਸੋ ਇਹ ਜ਼ਰੂਰ ਹੈ ਕਿ ਵੀ ਸਾੜੀਆਂ ਉਹਨਾਂ ਨੂੰ ਚੰਗੀਆਂ ਪ੍ਰੈਸ ਕੀਤੀਆਂ ਉਹਨਾਂ ਨੇ ਪਵਾ ਦਿੱਤੀਆਂ, ਲੇਕਿਨ ਮਿਲਿਆ ਮਿਲਾਇਆ ਕੁਝ ਨਹੀਂ ਹੈ।
ਮੇਰਾ ਮਿਲਿਆ ਕੁਛ ਨਹੀਂ
ਰਾਦਰ ਮੱਕੜੀ ਦੇ ਜਾਲ 'ਚ ਹੋਰ ਅੰਦਰ ਭਾਰਤ ਨੂੰ ਇਹਨਾਂ ਮਾਈਆਂ ਨੇ ਧਸਾ ਦਿੱਤਾ।
ਫਸਾਤਾ ਜੀ। ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। TV84 ਸਿੱਖਾਂ, ਕਸ਼ਮੀਰੀਆਂ ਤੇ ਭਾਰਤੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.